ਭਾਜੀ, ਨੁਕਸਾਨ ਸਾਰਾ ਹੋ ਗਿਆ, ਨਾ ਕਣਕ ਨਿਕਲੀ, ਨਾ ਕੋਈ ਡੰਗਰ ਨਿਕਲੇ ਆ, ਨਾ ਕੋਈ ਲੀੜਾ ਕੱਪੜਾ ਨਿਕਲਿਆ, ਕੁਛ ਨਹੀਂ ਨਿਕਲਿਆ ਸਾਡਾ। ਇੱਥੇ ਜਦੋਂ 10-10 ਫੁੱਟ, 5-5 ਫੁੱਟ ਉੱਚਾ ਹੀ ਪਾਣੀ ਆਉਂਦਾ ਸੀ।
ਫੁੱਟ, 20 ਫੁੱਟ ਪਾਣੀ ਇੱਥੇ ਹੈਗਾ ਸੀ। ਹਾਂਜੀ, ਬਹੁਤ ਨੁਕਸਾਨ ਹੋਇਆ ਇੱਥੇ ਸਾਡਾ, ਕੁਛ ਨਹੀਂ ਬਚਿਆ, ਸਭ ਕੁਛ ਰੁੜ ਗਿਆ ਸਾਡਾ ਘਰ ਦਾ।
ਮਾਲ ਡੰਗਰ ਬਚਿਆ ਕੋਈ?
ਬੱਚੇ ਆਪਣੇ ਬੱਚੇ ਲੈ ਕੇ ਆਪਾਂ ਬਾਹਰ ਗਏ ਆ ਤੇ ਆਪਣਾ ਆਪ ਲੈ ਕੇ ਹੀ ਬਾਹਰ ਗਏ ਆ ਤੇ ਸਾਡਾ ਸਭ ਕੁਛ ਰੁੜ ਗਿਆ। ਇੱਕ ਇੱਕ ਡੰਗਰ ਬਚਿਆ, ਬਾਕੀ ਚਾਰ ਚਾਰ ਪੰਜ ਪੰਜ ਡੰਗਰ ਸਾਡੇ ਰੁੜ ਗਏ ਆ।
ਵੋਟ ਲੈਣ ਆਉਣਗੇ, ਫੇਰ ਪੁੱਛਾਂਗੇ ਨਾ। ਹਾਂ, ਪੁੱਛਾਂਗੇ ਅਸੀਂ ਜੋ ਜਿੰਨੀ ਸਾਡੀ ਹਾਲਤ ਹੋਈ ਏ। ਅਸੀਂ ਆਪਣੀ ਜਾਨ ਬਚਾ ਕੇ, ਬੱਚੇ ਬਚਾ ਕੇ ਆਪਣੇ ਆ, ਇੰਨਾ ਪਾਣੀ ਲੰਘ ਲੰਘ ਕੇ ਇੱਕ ਦੂਜੇ ਨੂੰ ਫੜ ਫੜ ਕੇ ਵੀ ਮਰਾਂਗੇ ਤੇ ਸਾਰੇ ਮਰਾਂਗੇ, ਨਹੀਂ ਤੇ ਫਿਰ ਕੱਲਾ ਕੱਲਾ ਕਿੱਧਰ ਜਾਏਗਾ? ਜਿੰਨੀ ਇੱਥੇ ਡੇਰੇ ਦੀ ਸਾਡੀ ਹਾਲਤ ਹੋਈ, ਟੁੱਟੀ ਵੀ ਤੁਸੀਂ ਆਏ।
ਸਰਕਾਰ ਕੋਈ ਪਹੁੰਚੀ? ਸਰਕਾਰ, ਐਮਐਲਏ, ਐਮਪੀ ਕੋਈ?
ਕੁਛ ਵੀ ਨਹੀਂ ਸਾਡੇ ਇੱਥੇ ਪਹੁੰਚਿਆ। ਸਾਡਾ ਕਿਸੇ ਨੇ ਹਾਲ ਹੀ ਨਹੀਂ ਪੁੱਛਿਆ ਹੈਗਾ ਵੀ ਕੀ।
ਸਰਪੰਚ, ਕੋਈ ਮੈਂਬਰ?
ਨਾ, ਕੋਈ ਨਹੀਂ।
ਕੌਣ ਪਹੁੰਚ ਰਿਹਾ ਤੁਹਾਡੇ ਕੋਲ? ਰਾਸ਼ਨ ਰੂਸ਼ਨ ਲੈ ਕੇ ਕੋਈ?
ਖਾਲਸਾ ਹੀ ਪਹੁੰਚ ਰਿਹਾ ਇੱਥੇ। ਖਾਲਸਾ ਹੀ ਇੱਥੇ ਰੋਟੀ ਪਾਣੀ ਵੰਡ ਰਿਹਾ, ਉਹੀ ਖਾਧਾ ਜਾ ਰਿਹਾ। ਆਪਣਾ ਤੇ ਇੱਥੇ ਕੁਝ ਨਹੀਂ ਰਹਿ ਗਿਆ, ਸਾਰਾ ਨੁਕਸਾਨ ਹੋ ਗਿਆ।
ਤੇ ਫਿਰ ਉਹ ਪਾਣੀ 'ਚ ਹੀ ਰਹੇ ਕਿ ਬਾਹਰ ਨਿਕਲਣਾ ਪਿਆ ਤੁਹਾਨੂੰ?
ਪਾਣੀ 'ਚ ਇੰਨੇ ਪਾਣੀ 'ਚ ਗਏ ਜਦੋਂ ਇੱਧਰ ਨੂੰ।
ਬਾਹਰ ਨਿਕਲੇ?
ਹਾਂਜੀ ਜੀ।
ਅੱਛਾ।
ਜੋ ਤੁਸੀਂ ਤੇ ਗਏ।
ਕਿਵੇਂ, ਡਰ ਨਹੀਂ ਸੀ ਲੱਗਦਾ?
ਡਰ ਤੇ ਲੱਗਦਾ ਸੀ, ਪਰ ਫੜ ਫੜ ਕੇ ਪਾਪਾ ਜੀ ਦੇ ਨਾਲ ਗਏ।
ਪਾਪਾ ਹੋਣਾ।
ਹਾਂਜੀ।
ਨਾਂ ਕੀ ਹੈ ਵੀਰ ਜੀ ਤੁਹਾਡਾ?
ਮੇਰਾ ਅਮਨ ਸਿੰਘ।
ਕਿਹੜੀ ਲੋਕੇਸ਼ਨ ਤੇ ਆਪਾਂ, ਕਿਹੜਾ ਪਿੰਡ ਹੈ?
ਇਹ ਪਿੰਡ ਬਾਈ ਜੀ ਗਿੱਲਾਂ ਵਾਲੀ ਡੇਰੇ ਵੱਜਦੇ ਨੇ। ਹਾਂਜੀ।
ਕਿੰਨੇ ਘਰ ਹੋਏ ਇੱਥੇ?
ਇੱਥੇ ਭਾਈ 20 ਘਰ ਆ ਜੀ। ਹਾਂਜੀ।
ਜਿੱਧਰ ਪਾਣੀ ਆਇਆ ਸੀ ਇੱਥੇ, ਕਿਉਂਕਿ ਤੁਹਾਡੇ ਸਾਹਮਣੇ ਬੰਨ੍ਹ ਟੁੱਟਾ ਸੀ, ਕਿੰਨਾ ਉੱਚਾ ਪਾਣੀ, ਕਿੰਨੇ ਘਰ ਤੱਕ, ਕਿੰਨੇ ਕੁ ਡੁੱਬ ਚੁੱਕੇ ਸੀ, ਕਿੰਨਾ ਕੁ ਨੁਕਸਾਨ ਹੋਇਆ?
ਭਾਜੀ, ਨੁਕਸਾਨ ਸਾਰਾ ਹੋ ਗਿਆ, ਨਾ ਕਣਕ ਨਿਕਲੀ, ਨਾ ਕੋਈ ਡੰਗਰ ਨਿਕਲੇ ਆ, ਨਾ ਕੋਈ ਲੀੜਾ ਕੱਪੜਾ ਨਿਕਲਿਆ, ਕੁਛ ਨਹੀਂ ਨਿਕਲਿਆ ਸਾਡਾ। ਇੱਥੇ ਜਦੋਂ 10-10 ਫੁੱਟ, 5-5 ਫੁੱਟ ਉੱਚਾ ਹੀ ਪਾਣੀ ਆਉਂਦਾ ਸੀ।
ਘਰ 'ਚ ਤੁਹਾਡਾ ਹੀ ਘਰ ਆ ਵਿੱਚ?
ਹਾਂਜੀ ਹਾਂਜੀ, ਮੇਰਾ ਪਿੱਛੇ ਘਰ ਆ।
ਕਿੰਨਾ ਉੱਚਾ ਸੀ ਪਾਣੀ ਇੱਥੋਂ, ਕਿੰਨਾ ਕੁ ਮਤਲਬ ਕਿ ਦਿਖਦਾ ਸੀ ਉੱਪਰ ਜੇ ਗੱਲ ਕਰੀਏ?
ਹਾਂ, ਜਿੱਥੇ ਤੱਕ ਉਹ ਲੈਂਟਰ ਪਿਆ ਸੀ, ਉਸ ਤੱਕ ਪਾਣੀ ਸੀ ਸਾਡੇ। ਹਾਂਜੀ ਭਾਜੀ, ਪਾਣੀ, ਇੰਨਾ ਪਾਣੀ।
ਤੇ ਪਰਿਵਾਰ ਕਿੱਥੇ ਸੀ?
ਪਰਿਵਾਰ ਭਾਜੀ, ਅਸੀਂ ਬੜੇ ਜ਼ੋਰ ਨਾਲ ਪਰਿਵਾਰ ਛੰਨਾ ਬੇਦੀ ਉੱਥੇ ਬੜੇ ਜ਼ੋਰ ਨਾਲ ਖੜਿਆ ਵੀ ਨਿਕਲ ਕੱਢ ਕੇ।
ਮਾਲ ਡੰਗਰ?
ਮਾਲ ਡੰਗਰ ਵੀ ਥੋੜੇ ਜਿਹੇ ਵੀ ਕੁਝ ਡੰਗਰ ਮਰ ਗਏ ਸੀ, ਇੱਕ ਇੱਕ ਦੋ ਦੋ ਬਚੇ, ਬਾਕੀ ਚਾਰ ਚਾਰ ਪੰਜ ਪੰਜ ਡੰਗਰ ਰੁੜ ਗਏ ਨੇ। ਹਾਂਜੀ, ਨੁਕਸਾਨ ਭਾਈ ਸਾਰਾ ਸਾਡਾ, ਨਾ ਕੋਈ ਕੁਛ ਨਹੀਂ ਨਿਕਲਿਆ ਸਾਡਾ, ਕੱਪੜੇ ਤੱਕ, ਰਜਾਈਆਂ, ਕੁਛ ਨਹੀਂ ਨਿਕਲਿਆ ਸਾਡਾ, ਸਭ ਕੁਛ ਖਰਾਬ ਹੋ ਗਿਆ। ਕਣਕਾਂ ਸਾਡੀਆਂ ਸਾਰੀਆਂ ਖਰਾਬ। ਅਸੀਂ ਬੱਚੇ ਤੇ ਜਾਂ ਆਪਣੀ ਜਾਨ ਲੈ ਕੇ ਤੇ ਉੱਥੇ ਮਸਾਂ ਪਹੁੰਚੇ ਹਾਂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਂ ਜਗੀਰ ਕੌਰ ਏ। ਅਸੀਂ ਇੱਥੇ ਗਿੱਲਾਂਵਾਲ ਪਿੰਡ ਵੱਜਦਾ, ਅਸੀਂ ਡੇਰੇ ਤੇ ਰਹਿੰਦੇ ਆ ਤੇ ਬਹੁਤ ਜ਼ਿਆਦਾ ਪਾਣੀ, 15 ਫੁੱਟ, 20 ਫੁੱਟ ਪਾਣੀ ਇੱਥੇ ਹੈਗਾ ਸੀ।
ਹਾਂਜੀ, ਬਹੁਤ ਨੁਕਸਾਨ ਹੋਇਆ ਇੱਥੇ, ਸਾਡਾ ਕੁਛ ਨਹੀਂ ਬਚਿਆ, ਸਭ ਕੁਛ ਰੁੜ ਗਿਆ ਸਾਡਾ ਘਰ ਦਾ।
ਮਾਲ ਡੰਗਰ ਬਚਿਆ ਕੋਈ?
ਬੱਚੇ ਆਪਣੇ ਬੱਚੇ ਲੈ ਕੇ ਆਪਾਂ ਬਾਹਰ ਗਏ ਆ ਤੇ ਆਪਣਾ ਆਪ ਲੈ ਕੇ ਹੀ ਬਾਹਰ ਗਏ ਆ ਤੇ ਸਾਡਾ ਸਭ ਕੁਛ ਰੁੜ ਗਿਆ। ਇੱਕ ਇੱਕ ਡੰਗਰ ਬਚਿਆ, ਬਾਕੀ ਚਾਰ ਚਾਰ ਪੰਜ ਪੰਜ ਡੰਗਰ ਸਾਡੇ ਰੁੜ ਗਏ ਆ ਤੇ ਆਪਣਾ ਆਪ ਲੈ ਕੇ ਜਾਨ ਬਚਾਈ ਏ।
ਸਰਕਾਰ ਪਹੁੰਚੀ ਕੋਈ ਇੱਥੇ ਤੁਹਾਡਾ ਪਤਾ ਲੈਣ ਵਾਸਤੇ? ਕੋਈ ਪਹੁੰਚਿਆ ਨੁਮਾਇੰਦਾ ਕੋਈ?
ਹਾਂਜੀ, ਨਹੀਂ, ਸਰਕਾਰ ਨਹੀਂ ਪਹੁੰਚੀ ਹੈਗੀ, ਉਹਨਾਂ ਸਾਡਾ ਪਤਾ ਨਹੀਂ ਲਿਆ। ਤੇ ਸਾਡਾ ਘਰ ਦਾ ਜੋ ਸਾਡੇ ਫਰਿੱਜਾਂ, ਮਸ਼ੀਨਾਂ ਕੱਪੜੇ ਧੋਣ ਵਾਲੀਆਂ, ਡੰਗਰ ਇਹ ਸਭ ਰੁੜ ਗਈਆਂ, ਲੀੜਾ ਕੱਪੜਾ, ਰਜਾਈਆਂ ਸਭ ਰੁੜ ਗਈਆਂ, ਕੁਛ ਨਹੀਂ ਸਾਡਾ ਘਰ ਦਾ ਬਚਿਆ ਹੈਗਾ।
ਕੋਈ ਐਮਐਲਏ, ਕੋਈ ਐਮਪੀ ਪਹੁੰਚਿਆ ਤੁਹਾਡੇ ਕੋਲ ਇੱਥੇ?
ਨਹੀਂ ਪਹੁੰਚਿਆ, ਕੋਈ ਪਹੁੰਚਿਆ ਨਹੀਂ, ਸਾਡੀ ਕਿਸੇ ਮਦਦ ਨਹੀਂ ਕੀਤੀ ਆਇਆ ਹਜੇ ਕੋਈ ਸਾਡੇ ਘਰ ਇੱਥੇ ਨਹੀਂ ਪਿੰਡ ਆਇਆ ਡੇਰੇ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਆਪਣਾ ਵੀ ਇਹੋ ਹੀ ਘਰ ਆ ਲਾਗੇ?
ਹਾਂਜੀ, ਆਪਣਾ ਵੀ ਇੱਥੇ ਜੀ।
ਕਿੰਨਾ ਕੁ ਨੁਕਸਾਨ ਹੋਇਆ ਇੱਥੇ?
ਬਹੁਤ ਸਾਰਾ ਨੁਕਸਾਨ, ਬਹੁਤ ਜ਼ਿਆਦਾ ਹੋਇਆ।
ਕਦੀ ਐਮਐਲਏ, ਕੋਈ ਐਮਪੀ?
ਕੋਈ ਨਹੀਂ ਸਰ, ਕੋਈ ਨਹੀਂ ਪਹੁੰਚਿਆ।
ਕੌਣ ਪਹੁੰਚ ਰਿਹਾ ਤੁਹਾਡੇ ਕੋਲ ਰਾਸ਼ਨ ਰੂਸ਼ਨ ਲੈ ਕੇ ਕੋਈ?
ਪਹੁੰਚ ਰਿਹਾ ਖਾਲਸਾ ਹੀ ਪਹੁੰਚ ਰਿਹਾ ਇੱਥੇ, ਖਾਲਸਾ ਹੀ ਇੱਥੇ ਰੋਟੀ ਪਾਣੀ ਵੰਡ ਰਿਹਾ, ਉਹੀ ਖਾਧਾ ਜਾ ਰਿਹਾ। ਆਪਣਾ ਤਾਂ ਇੱਥੇ ਕੁਛ ਨਹੀਂ ਰਹਿ ਗਿਆ, ਸਾਰਾ ਨੁਕਸਾਨ ਹੋ ਗਿਆ। ਆਪਾਂ ਜਦੋਂ ਇੱਥੋਂ ਸਵੇਰੇ ਮਤਲਬ 5 ਕੁ ਵਜੇ ਜਦੋਂ ਟੁੱਟੀ ਆ ਨਾ, ਤੇ ਸਭ ਸਮਾਨ, ਹਾਂਜੀ, ਬੰਨ੍ਹ ਟੁੱਟਾ ਅਤੇ ਮਤਲਬ ਵੀ ਇੱਥੋਂ ਉਹਨਾਂ ਨੇ, ਅਸੀਂ ਕੋਸ਼ਿਸ਼ ਕਰਨ ਦੇ ਹਾਂ ਵੀ ਆਪਣਾ ਸਮਾਨ ਕੋਠਿਆਂ 'ਤੇ ਚਾੜ੍ਹ ਦਈਏ, ਪਰ ਉਹ ਵੀ ਨਹੀਂ ਮੌਕਾ ਮਿਲਿਆ।
ਅੱਛਾ, ਇੰਨਾ ਜ਼ਿਆਦਾ ਪਾਣੀ ਆ ਗਿਆ ਨਹੀਂ ਛੇਤੀ?
ਇੱਥੋਂ ਸਾਹਮਣੇ ਤੁਸੀਂ ਵੇਖ ਕੇ ਆਏ ਹੋ ਵੀ ਕਿੰਨੀ ਤੁਹਾਡੇ ਸਾਹਮਣੇ ਸਪੀਡ ਹੋ ਗਈ, ਬਹੁਤ ਪਾਣੀ ਸੀ। ਆਪਾਂ ਸਵੇਰੇ ਤੁਸੀਂ ਤੇ ਗਏ ਹਾਂ, ਫਿਰ ਆਪਾਂ ਜਦੋਂ ਦੌੜਦੇ ਦੌੜਦੇ ਡੇਰਿਆਂ ਤੱਕ ਪਹੁੰਚੇ ਹਾਂ, ਸਾਨੂੰ ਫਿਰ ਵੀ ਪਾਣੀ ਨੇ ਲਪੇਟ ਲਿਆ।
ਅੱਛਾ, ਤੁਹਾਡੇ ਉੱਥੋਂ ਇੱਥੇ ਪਹੁੰਚਦਾ ਪਹੁੰਚਦਾ ਪਾਣੀ ਵੀ ਨਾਲ ਹੀ ਪਹੁੰਚ ਗਿਆ, ਇੰਨੀ ਤੇਜ਼ੀ 'ਚ ਸੀ ਪਾਣੀ?
ਲਪੇਟ ਲਿਆ ਪਾਣੀ ਨੇ ਸਾਨੂੰ। ਫਿਰ ਆਪਾਂ ਜਦੋਂ ਆ ਰਿਹਾ ਸੀ ਨਾ, ਉਦੋਂ 4 4.5 ਫੁੱਟ ਤੁਰਿਆ ਆ ਰਿਹਾ ਸੀ।
ਕਿੰਨਾ ਉੱਚਾ ਸੀ ਪਾਣੀ ਇੱਥੋਂ, ਕਿੰਨਾ ਉੱਚਾ? ਅੱਛਾ, ਕਿੰਨਾ ਵਧਿਆ ਫਿਰ ਪਾਣੀ ਇੱਥੇ, ਕਿੰਨੀ ਕੁ ਦੂਰ ਤੱਕ?
ਹਾਂਜੀ। ਮਤਲਬ ਜਦੋਂ ਚਾਰ ਚੁਫੇਰੇ ਦੀ ਡੱਕ ਲੱਗੀ, ਫਿਰ ਹੋ ਗਿਆ ਇੱਥੇ 10 10 12 12 ਫੁੱਟ ਹੋ ਗਿਆ ਪਾਣੀ। ਹਾਂ, ਫਿਰ 10 10 12 ਫੁੱਟ ਹੋਣ ਦੇ ਬਾਵਜੂਦ ਵੀ ਫਿਰ ਇੱਧਰੋਂ ਮਲਕਪੁਰ ਵਾਲੀ ਸਾਈਡ ਤੋਂ ਵੀ ਉਹਨਾਂ ਨੇ ਤੁਸੀਂ ਵੱਢਤੀ ਸਾਡੇ ਵੱਲ ਨੂੰ, ਫਿਰ ਹੋਰ ਵੱਧ ਗਿਆ ਪਾਣੀ।
ਕਿੰਨਾ ਕੁ ਨੁਕਸਾਨ ਹੋਇਆ ਇਸ ਇਲਾਕੇ?
ਇੱਥੇ ਕੁਝ ਮਤਲਬ ਸੰਦ ਵੀ ਰੁੜ ਗਿਆ ਇੱਥੋਂ, ਬਹੁਤ ਨੁਕਸਾਨ ਹੋਇਆ। ਫਿਰ ਆਪਾਂ ਜਿੰਨਾ ਵੀ ਆ ਪਰਿਵਾਰ ਆ ਸਾਡੇ, ਆਪਾਂ ਇੱਧਰੋਂ ਦੀ ਲੈ ਕੇ ਨਿਕਲੇ ਹਾਂ, ਸਾਈਡ ਰਾਹ ਹੋ ਕੇ ਨਿਕਲੇ ਹਾਂ, ਦੂਜੋ ਵਾਰਾ ਨਿਕਲੇ ਹਾਂ ਬਾਹਰ, ਫਿਰ ਵੀ ਪਾਣੀ ਦੇ ਵਿੱਚੋਂ ਦੀ ਹੀ ਨਿਕਲੇ ਹਾਂ, ਪਾਣੀ ਨੇ ਲਪੇਟ ਲਿਆ।
ਰਾਤ ਵੀ ਪਾਣੀ ਇੰਨਾ ਸੀ ਨਿਕਲੇ ਆ।
ਇੱਥੇ ਛੋਟੇ ਬੱਚੇ ਵੀ ਸਾਡੇ ਆ। ਬੇਟਾ, ਇੱਧਰਲੇ ਪਾਸੇ ਆ ਜਾਓ। ਕੀ ਨਾਮ? ਆ ਜਾਓ ਪੁੱਤਰ ਜੀ, ਆਓ ਮੇਰੇ ਲਾਗੇ ਆ ਜਾਓ। ਕੀ ਨਾਂ ਜੀ ਤੁਹਾਡਾ?
ਸੁਖਵਿੰਦਰ ਸਿੰਘ।
ਸੁਖਵਿੰਦਰ ਸਿੰਘ, ਕਿਹੜਾ ਘਰ ਆ ਤੁਹਾਡਾ?
ਘਰ ਸਾਡਾ ਇਹ ਡੇਰਾ ਹੈ।
ਅੱਛਾ, ਡੇਰਾ ਵਾ। ਕਿੰਨਾ ਕੁ ਪਾਣੀ ਸੀ ਜਦੋਂ ਇੱਥੇ ਵੇਖਿਆ?
ਪਾਣੀ ਇੱਥੇ 10-15 ਫੁੱਟ ਸੀ ਜਦੋਂ ਆਉਂਦੇ ਆਉਂਦੇ ਤੱਕ।
ਅੱਛਾ, ਤੇ ਫਿਰ ਉਹ ਪਾਣੀ 'ਚ ਹੀ ਰਹੇ ਕਿ ਬਾਹਰ ਨਿਕਲਣਾ ਪਿਆ ਤੁਹਾਨੂੰ?
ਪਾਣੀ ਜੇ ਇੰਨੇ ਪਾਣੀ 'ਚ ਗਏ ਜਦੋਂ ਇੱਧਰ ਨੂੰ।
ਤੁਸੀਂ ਬਾਹਰ ਨਿਕਲੇ ਜਦੋਂ?
ਹਾਂਜੀ, ਜਦੋਂ ਤੁਸੀਂ ਤੇ ਗਏ।
ਅੱਛਾ, ਕਿਵੇਂ, ਡਰ ਨਹੀਂ ਸੀ ਲੱਗਦਾ?
ਡਰ ਤੇ ਲੱਗਦਾ ਹੀ, ਪਰ ਫੜ ਫੜ ਕੇ ਪਾਪਾ ਜੀ ਦੇ ਨਾਲ ਗਏ।
ਪਾਪਾ ਹੁਣਾਂ ਨਾਲ ਗਏ।
ਹਾਂਜੀ।
ਆ ਜਾ ਪੁੱਤਰ। ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਸ਼ਰਨਜੀਤ ਕੌਰ।
ਸ਼ਰਨਜੀਤ ਜੀ, ਪੜ੍ਹਦੇ ਹੋ ਤੁਸੀਂ?
ਹਾਂਜੀ।
ਕਿਹੜੀ ਕਲਾਸ 'ਚੋਂ?
ਪੰਜਵੀਂ ਕਲਾਸ 'ਚ।
ਅੱਛਾ, ਕਿੰਨਾ ਕੁ ਪਾਣੀ ਆਇਆ ਸੀ ਇੱਥੇ ਤੁਹਾਡੇ?
ਬੜਾ ਪਾਣੀ ਆਇਆ ਸੀ।
ਬੜਾ ਪਾਣੀ ਆਇਆ ਸੀ।
ਹਾਂਜੀ।
ਤੇ ਡਰ ਵੀ ਲੱਗਦਾ ਸੀ ਜਦੋਂ ਪਾਣੀ ਇੰਨਾ ਵੇਖ ਕੇ?
ਹਾਂਜੀ, ਡਰ ਵੀ ਲੱਗਦਾ ਸੀ।
ਡਰ ਵੀ ਲੱਗਦਾ ਸੀ।
ਆਪਣਾ ਆਪ ਲੈ ਕੇ ਪਹੁੰਚੇ ਸੀ।
ਬਾਹਰ ਨਿਕਲੇ ਫਿਰ ਤੁਸੀਂ?
ਹਾਂਜੀ।
ਮੰਮੀ ਡੈਡੀ ਤੁਹਾਡੇ ਸਾਰੇ ਪਾਣੀ 'ਚ ਹੀ ਰਹੇ ਫਿਰ ਇੱਥੇ?
ਹਾਂਜੀ।
ਤੁਹਾਡੇ ਕਿੰਨਾ ਕੁ ਪਾਣੀ ਵੇਖਿਆ ਸੀ ਤੁਸੀਂ ਇੱਥੇ ਇਸ ਇਲਾਕੇ ਦੇ ਵਿੱਚ?
ਬੜਾ ਵੇਖਿਆ, ਮੁਸ਼ਕਲ ਨਾਲ ਨਿਕਲੇ ਸੀ।
ਹੋਰ ਭੈਣੇ, ਠੀਕ ਹੋ ਤੁਸੀਂ? ਇਹੋ ਹੀ ਆ ਪਿੰਡ ਤੁਹਾਡਾ ਵੀ? ਇਹੋ ਹੀ ਆ। ਤੁਹਾਡਾ ਘਰ ਕਿਹੜਾ ਜੀ?
ਹਾਂਜੀ, ਸਾਡੇ ਘਰ ਆਏ।
ਕਿੰਨਾ ਕੁ ਨੁਕਸਾਨ ਹੋਇਆ?
ਬੜਾ ਨੁਕਸਾਨ ਹੋਇਆ। ਮੇਰੀ ਕੋਈ ਦਾਜ ਦਿੱਤਾ ਸੀ ਪੇਕਾ, ਕੁਛ ਵੀ ਨਹੀਂ ਬਚਿਆ, ਨਾ ਕੋਈ ਬਿਸਤਰਾ, ਨਾ ਕੋਈ ਰਜਾਈ, ਨਾ ਕੋਈ ਭਾਂਡਾ, ਨਾ ਕੋਈ ਕੰਬਲ।
ਅੱਛਾ, ਜੋ ਸਮਾਨ ਸੀ ਸਾਰਾ ਖਰਾਬ ਹੋ ਗਿਆ?
ਹਾਂਜੀ, ਸਾਰੇ ਹੋ ਗਿਆ।
ਪਾਣੀ ਕਿੰਨਾ ਕੁ ਸੀ ਇੱਥੇ?
ਪਾਣੀ ਬੜਾ ਹੀ, ਪਾਣੀ ਜਿੰਨਾ ਤੁਹਾਨੂੰ ਦੱਸਾਂ ਦੇ ਇੰਨੇ ਅਸੀਂ। ਹਾਂਜੀ।
ਕਿੱਦਾਂ ਨਿਕਲੇ ਫਿਰ, ਕਿੱਦਾਂ ਨਿਕਲੇ ਤੁਸੀਂ ਇੱਥੋਂ?
ਆਪਾਂ ਬੜੀ ਮੁਸ਼ਕਲ ਨਿਕਲੇ ਹਾਂ।
ਤੇ ਸਰਕਾਰ ਕੋਈ ਪਹੁੰਚੀ? ਸਰਕਾਰ, ਐਮਐਲਏ, ਐਮਪੀ ਕੋਈ?
ਕੁਛ ਵੀ ਨਹੀਂ ਸਾਡੇ ਇੱਥੇ ਪਹੁੰਚਿਆ। ਸਾਡਾ ਕਿਸੇ ਨੇ ਹਾਲ ਹੀ ਨਹੀਂ ਪੁੱਛਿਆ ਹੈਗਾ ਵੀ ਕੀ।
ਸਰਪੰਚ ਕੋਈ ਮੈਂਬਰ?
ਨਾ, ਕੋਈ ਨਹੀਂ ਨਾ।
ਪਾਣੀ ਤੋਂ ਡਰਦਾ ਕੋਈ ਆਉਂਦਾ ਨਹੀਂ ਰਿਹਾ।
ਪਾਣੀ ਦੇ ਡਰ ਕਾਹਦਾ?
ਸਹੀ ਹੈਗਾ ਤੇ।
ਪਰ ਤੁਸੀਂ ਤੇ ਇੱਥੇ ਹੀ ਸੀ ਨਾ, ਤੇ ਫਿਰ ਜਦੋਂ ਵੋਟਾਂ ਲੈਣ ਆਉਣੇ, ਫਿਰ ਅੱਜ ਕਿਉਂ ਨਹੀਂ ਆਏ? ਕੀ ਲੱਗਦਾ ਤੁਹਾਨੂੰ?
ਵੋਟਾਂ ਵਾਸਤੇ ਹੁਣ ਆਖਾਂਗੇ ਨਾ ਵੀ ਜਦੋਂ ਵੋਟ ਲੈਣ ਆਉਣਗੇ ਫੇਰ ਪੁੱਛਾਂਗੇ ਨਾ। ਹਾਂ, ਪੁੱਛਾਂਗੇ ਅਸੀਂ ਜੋ ਜਿੰਨੀ ਸਾਡੀ ਹਾਲਤ ਹੋਈ ਏ। ਅਸੀਂ ਆਪਣੀ ਜਾਨ ਬਚਾ ਕੇ, ਬੱਚੇ ਬਚਾ ਕੇ ਆਪਣੇ ਆ, ਇੰਨਾ ਪਾਣੀ ਲੰਘ ਲੰਘ ਕੇ ਇੱਕ ਦੂਜੇ ਨੂੰ ਫੜ ਫੜ ਕੇ ਵੀ ਮਰਾਂਗੇ ਤੇ ਸਾਰੇ ਮਰਾਂਗੇ, ਨਹੀਂ ਤੇ ਫਿਰ ਕੱਲਾ ਕਰਾ ਕਿੱਧਰ ਜਾਏਗਾ? ਜਿੰਨੀ ਇੱਥੇ ਡੇਰੇ ਦੀ ਸਾਡੀ ਹਾਲਤ ਹੋਈ, ਟੁੱਟੀ ਵੀ ਤੁਸੀਂ ਆਏ।
ਸਾਡਾ ਮੰਜਾ ਨਹੀਂ ਰਹਿ ਗਿਆ।
ਨਾ ਕੋਈ ਮੰਜਾ, ਨਾ ਕੋਈ ਬਿਸਤਰਾ। ਆਵੇ ਨਿਚੋੜ ਨਿਚੋੜ ਕੇ ਉੱਤੇ ਰੱਖੇ, ਉਹ ਸੁੱਕਣ ਦਾ ਨਹੀਂ ਬਿਸਤਰੇ। ਹਾਂ।
ਬਾਰਿਸ਼ ਤੇ ਰੋਜ਼ ਹੀ ਆ ਜਾਂਦੀ ਫਿਰ ਵੀ।
ਹਾਂਜੀ, ਜਿਹੜੀ ਬਚੀ ਉਹ ਵੀ ਬੇਕਾਰ।
ਬਾਰਿਸ਼ ਤੇ ਰੋਜ਼ ਹੀ ਆ ਜਾਂਦੀ ਆ, ਸੁੱਕਦੇ ਵੀ ਕਿੱਥੋਂ ਹੋਣ?
ਸਾਨੂੰ ਤਰਪਾਲ, ਅਸੀਂ ਗਏ ਉੱਥੇ ਛੰਨਾ 'ਚ ਗਏ, ਫਿਰ ਸਾਨੂੰ ਤਰਪਾਲਾਂ ਮਿਲ ਗਈਆਂ, ਫਿਰ ਅਸੀਂ ਆ ਲਾ ਕੇ ਬੈਠੇ ਹਾਂ।
ਤੁਹਾਡਾ ਵੀ ਘਰ ਇੱਥੇ ਲੱਗ ਹੀ ਆ?
ਸਾਡੇ ਵੀ ਆ, ਇਹੋ ਹਾਲ ਹੈ ਸਾਡੇ ਵੀ, ਕੋਈ ਚੀਜ਼ ਨਹੀਂ ਬਚੀ ਬੱਚਿਆਂ ਦੇ ਕੱਪੜੇ।
ਨਿਕਲੇ ਕਿੱਦਾਂ ਤੁਸੀਂ ਘਰਾਂ ਚੋਂ, ਨਿਕਲੇ ਕਿੱਦਾਂ?
ਅਸੀਂ ਨਿਕਲੇ, ਪਾਣੀ ਆ ਗਿਆ ਸੀ ਇੱਥੇ ਜਦੋਂ ਆਪਾਂ ਨਿਕਲੇ। ਹਾਂਜੀ, ਨਿਕਲੇ।
ਜਦੋਂ ਨਿਕਲੇ ਹੋ ਕਿੰਨਾ ਕੁ ਪਾਣੀ ਸੀ ਜਦੋਂ ਇੱਥੋਂ?
ਇੰਨਾ ਪਾਣੀ, ਇੱਕ ਦੂਜੇ ਨੂੰ ਦੱਸਿਆ ਵੀ ਫੜ ਫੜ ਕੇ ਅਸੀਂ ਲੈਣਾ ਲੱਗ ਜਾਣ, ਇੱਕ ਦੂਜੇ ਨੂੰ ਫੜ ਫੜ ਕੇ ਜਦੋਂ ਗਏ ਇੰਨਾ। ਹਾਂ, ਯਕਦਮ ਹੀ ਆ ਗਿਆ। ਦਹਾਂ ਛਾਲ ਦਾ ਛਾਲ, ਫੇਰ ਉਤਰਾ ਰੁੜ ਜਾਣਾ ਸੀ, ਇੱਥੇ ਕੋਈ ਬੱਚਾ ਹੀ ਨਹੀਂ ਰਹਿ ਜਾਣਾ, ਨਾ ਸਿਆਣਾ ਨਾ ਨਿਆਣਾ।
ਬਹੁਤ ਜ਼ਿਆਦਾ ਪਾਣੀ ਭਾਜੀ, ਅਸੀਂ ਮਸਾਂ ਹੀ ਬਚੇ ਆਂਗੇ, ਬੱਚੇ ਸਿਰਫ ਬਚਾਏ। ਹਾਂਜੀ, ਬੱਚੇ ਸਿਰਫ।
ਮਾਲ ਡੰਗਰ ਕਿਵੇਂ, ਮਾਲ ਡੰਗਰ?
ਮਾਲ ਡੰਗਰ ਭਾਜੀ ਰੁੜ ਰੜ ਗਿਆ, ਪਤਾ ਹੀ ਨਹੀਂ ਲੱਗਾ ਕਿੱਧਰ ਨੂੰ ਚੱਲ ਗਿਆ। ਹਾਂਜੀ, ਪਤਾ ਹੀ ਨਹੀਂ ਲੱਗਾ ਸਾਨੂੰ ਕਿੱਧਰ ਨੂੰ ਚੱਲ ਗਿਆ, ਕਿੱਧਰ ਸੰਦ ਵੀ ਰੁੜ ਗਏ। ਸਾਨੂੰ ਆਪਣੀ ਜਾਨ ਹੀ ਸਿਰਫ ਅਸੀਂ ਬਚਾਈ ਭਾਜੀ।
ਕੋਈ ਪਤਾ ਲੈਣ ਆਇਆ ਸਰਕਾਰੀ ਨੁਮਾਇੰਦਾ ਤੁਹਾਡੇ ਕੋਲ?
ਨਹੀਂ, ਹਜੇ ਨਹੀਂ ਕੋਈ ਵੀ ਆਇਆ। ਨਹੀਂ, ਹਜੇ ਨਹੀਂ।
ਸਰਪੰਚ, ਮੈਂਬਰ ਇਲਾਕੇ ਦੇ?
ਨਹੀਂ, ਹਜੇ ਨਹੀਂ ਆਏ, ਹਜੇ ਕੋਈ ਨਹੀਂ ਆਇਆ ਨਾ।
ਇੱਥੇ ਆ।
ਕਿੰਨਾ ਕੁ ਆਇਆ ਸੀ ਪਾਣੀ ਇੱਥੇ?
ਪਾਣੀ ਬੜਾ ਆਇਆ ਜੀ, ਆਹ ਟੁੱਟਾ ਬੰਨ, ਬਹੁਤ ਪਾਣੀ ਹੈ। 10 10 11।
ਜਦੋਂ ਵੋਟਾਂ ਲੈਣ ਆਉਂਦੇ ਉਦੋਂ ਦੱਸਾਂਗੇ ਨਾ ਪਤਾ।
ਭਾਜੀ। ਹਾਂਜੀ, ਉਦੋਂ ਫਿਰ ਵੋਟਾਂ ਹੀ, ਹਾਂਜੀ, ਫਿਰ ਆਖਾਂ ਦੇ ਵੀ
ਕਰਾਂਗੇ ਹੁਣ ਸਵਾਲ ਕਰਾਂਗੇ ਵੀ ਉਦੋਂ ਤੁਸੀਂ ਸਾਡਾ ਪਤਾ ਨਹੀਂ ਲਿਆ, ਜਦੋਂ ਅਸੀਂ ਡੁੱਬਣ ਲੱਗੇ ਹਾਂ, ਮਰਨ ਲੱਗੇ ਹਾਂ, ਰੁੜ ਚੱਲੇ ਹਾਂ, ਉਦੋਂ ਸਾਡਾ ਕਿਸੇ ਨੇ ਪੁੱਛਿਆ ਨਹੀਂ ਹਾਲ ਵੀ ਕੀ ਤੁਹਾਡਾ ਹਾਲ ਏ। ਹਾਂਜੀ,
ਜਾਂ ਰੋਟੀ ਪਾਣੀ ਮਿਲਦਾ ਜਾਂ ਨਹੀਂ ਮਿਲਦਾ।
ਵੀ ਪੁੱਛਿਆ।
10-10 ਹਜ਼ਾਰ ਜਣਾ ਵੋਟਾਂ ਪਾਈਆਂ ਨੇ, ਸਾਡੀ ਕਿਸੇ ਨਹੀਂ ਮਦਦ ਕੀਤੀ, ਨਾ ਗੌਰਮੈਂਟ ਨੇ ਮਦਦ ਕੀਤੀ ਏ, ਸਾਡੀ ਕਿਸੇ ਨਹੀਂ ਮਦਦ ਕੀਤੀ। ਗੱਲ ਕੀ ਵੀ ਸਾਨੂੰ ਆਪਣੇ ਬੱਚੇ ਆਪਣੀ ਬੇੜੀ ਦੇ ਇਹਨਾਂ ਕੱਢੇ ਨੇ, ਡੰਗਰ ਕੱਢੇ ਨੇ, ਮਾੜੇ ਮੋਟੇ ਕੋਈ ਰੁੜ ਗਏ ਨੇ, ਕੋਈ ਪਾੜ ਡਰਾਮੇ।
ਮਾਲ ਡੰਗਰ ਰੁੜ ਗਿਆ?
ਮਾਲ ਡੰਗਰ ਆਹੋ।
ਮਾਲ ਡੰਗਰ ਵੀ ਰੁੜਿਆ ਇੱਥੋਂ?
ਹਾਂਜੀ, ਮਾਲ ਡੰਗਰ ਹੀ ਰੁੜਿਆ ਕਈਆਂ ਦਾ ਭਾਜੀ, ਤੇ ਬੜੇ ਜ਼ੋਰ ਨਾਲ ਆਪਾਂ ਆਪਣੀ ਜਾਨ ਬਚੀ ਵਿੱਚੋਂ ਟਰੈਕਟਰ ਵੀ ਭਾਜੀ ਰੁੜੇ ਆ, 4-5 ਟਰੈਕਟਰ ਰੁੜੇ ਨੇ ਤੇ ਬਹੁਤ ਜ਼ਿਆਦਾ ਆਪਣੀ ਮਤਲਬ ਬੱਚੇ ਲੈ ਕੇ ਆਪਾਂ ਬੜੇ ਜ਼ੋਰ ਨਾਲ ਪਹੁੰਚੇ ਆ। ਪਾਣੀ ਬਹੁਤ ਜ਼ਿਆਦਾ ਸੀ, 15-15 ਫੁੱਟ ਪਾਣੀ ਸੀ ਭਾਜੀ ਇੱਥੇ, ਦੋ ਦੋ ਬੰਦਿਆਂ ਨੂੰ ਤਾਂ ਸੀ। ਹਾਂਜੀ, ਤੇ ਬਹੁਤ ਜ਼ਿਆਦਾ ਆਪਣੇ ਮਾੜੀ ਹਾਲਤ ਨਾਲ ਨਿਕਲੇ ਇੱਥੋਂ। ਜੇ ਰਾਸ਼ਨ ਪਾਣੀ ਆ ਉਹ ਵੀ, ਕਣਕ ਵੀ, ਸਭ ਕੁਝ ਸਾਡਾ ਗਰਕ ਹੋ ਗਿਆ। ਹਾਂਜੀ, ਸਭ ਕੁਝ ਗਰਕ ਹੋ ਗਿਆ, ਡੰਗਰ ਸਾਡੇ ਰੁੜ ਗਏ ਤੇ ਟਰੈਕਟਰ ਸਾਡੇ 3-4 ਰੁੜ ਗਏ ਭਾਜੀ, ਬੜਾ ਨੁਕਸਾਨ ਹੋਇਆ। ਹਾਂਜੀ, ਜੇ ਕੋਈ ਮਸ਼ੀਨਾਂ ਆ ਕੱਪੜੇ ਧੋਣ ਵਾਲੀਆਂ, ਉਹ ਵੀ 5-6 ਉਹ ਵੀ ਰੁੜ ਗਈਆਂ ਭਾਜੀ।
ਵਾਹਿਗੁਰੂ, ਇਸ ਟਾਈਮ ਬਹੁਤ ਵੱਡੇ ਨੁਕਸਾਨ ਆ। ਹੋਰ ਬਾਬਾ ਜੀ ਕਿਵੇਂ ਹੋ, ਠੀਕ ਹੋ ਤੁਸੀਂ?
ਠੀਕ ਹੈ, ਬਗਾਲੇ ਵੀ ਠੀਕ ਹੈ। ਡੰਗਰ ਸਾਡੇ ਪਸ਼ੂ ਰੁੜ ਗਏ, ਕਣਕਾਂ ਖਰਾਬ ਹੋ ਗਈਆਂ। ਹਾਂਜੀ, ਬਹੁਤ ਮਾੜਾ ਹਾਲ ਹੈ।
ਬਾਬਾ ਜੀ, ਤੁਸੀਂ ਵੀ ਇੱਥੋਂ ਦੇ ਰਹਿਣ ਵਾਲੇ ਹੋ?
ਉਹ ਅੱਗੇ ਡੇਰੇ ਸਾਡੇ ਅੱਗੇ ਨੇ।
ਕਿਹੜੇ? ਇਸ ਗਿੱਲਾਂ ਵਾਲੀ ਦੇ ਡੇਰੇ ਆ?
ਡੇਰੇ ਗਿੱਲਾਂ ਦਾ ਅੱਗੇ ਡੇਰੇ ਨੇ, 20 ਡੇਰੇ ਨੇ। ਅਸੀਂ 20 ਡੇਰਿਆਂ ਤੇ ਹਾਲਤ ਬਹੁਤ ਭੈੜੀ ਚੜੀ ਹੋਈ ਹੈ। ਇੱਕ ਬੇਟੀ ਸੀ, ਉਹ 5 ਸਾਲਾਂ ਦੀ ਸੀ, ਉਹ ਵੀ ਡੁੱਬ ਕੇ ਮਰ ਗਈ ਹੈ। ਉਹ ਤੇ ਉਹ ਪਾਣੀ 'ਚ ਮਰ ਗਈ ਡੁੱਬ ਕੇ। ਹਾਂਜੀ, ਬਹੁਤ ਮਾੜੀ ਹਾਲਤ। ਟਰੈਕਟਰ ਰੁੜ ਗਏ ਦੋ ਤਿੰਨ ਤੇ ਡੰਗਰ ਰੁੜ ਗਏ, ਪਸ਼ੂ ਰੁੜ ਗਏ। ਸਾਡੀ ਹਾਲਤ ਬਹੁਤ ਮਾੜੀ ਹੈ ਇਸ ਵਕਤ।
ਤੇ ਸਰਕਾਰ ਕੋਈ ਨੁਮਾਇੰਦਾ ਪਹੁੰਚਿਆ ਤੁਹਾਡੇ ਕੋਲ ਲੈਣ ਸਾਰ ਲੈਣ ਵਾਸਤੇ?
ਕੋਈ ਪਹੁੰਚਿਆ ਨਹੀਂ ਸਰਕਾਰ ਨੂੰ, ਸਾਡੇ ਕੋਲ ਕੋਈ ਪਹੁੰਚਿਆ ਨਹੀਂ ਗਾ।
ਅੱਛਾ, ਇੱਕ ਕਹਿੰਦੇ ਸੀ, ਇੱਕ ਦੱਸਦੇ ਸੀ ਕਿ ਹੈਲੀਕਾਪਟਰ ਵੀ ਘੁੰਮਦਾ ਰਿਹਾ, ਤੁਹਾਡੇ ਹੈਲੀਕਾਪਟਰ ਵੀ ਨਹੀਂ ਆਇਆ? ਆਇਆ ਨਹੀਂ ਤੁਹਾਡੇ ਕੋਲ?
ਸਾਡੇ ਇੱਧਰ ਨਹੀਂ ਆਇਆ, ਉਹ ਲੰਗਰਪੁਰੇ ਦੀ ਜਗ੍ਹਾ ਆ।
ਜਿਹੜੇ ਨੇ ਉਹਨਾਂ ਦੇ ਮੁਲਾਜ਼ਮ ਰੁੜ ਗਏ ਨੇ ਤੇ ਉਹ ਉਹਨਾਂ ਵੱਲ ਆਉਂਦੇ ਰਹੇ ਨੇ ਆਪਣੇ ਉਹ ਮੁਲਾਜ਼ਮ। ਉਹਨਾਂ ਸਾਡਾ ਵਿਚਾਰਿਆਂ ਨੇ ਕੀ ਪਤਾ ਲੈਣਾ ਉਹਨਾਂ ਦੇ ਤੇ ਆਪਣੇ। ਹਾਂਜੀ।
ਨਹੀਂ, ਇੱਕ ਹੈਲੀਕਾਪਟਰ ਸਰਕਾਰ ਵੱਲੋਂ ਵੀ ਭੇਜਿਆ ਕਿ ਮੁੱਖ ਮੰਤਰੀ ਸਾਹਿਬ ਨੇ ਭੇਜਿਆ ਸੀ ਤੁਹਾਡੇ ਪਤਾ ਲੈਣ ਵਾਸਤੇ, ਪਹੁੰਚਿਆ ਨਹੀਂ ਉਹ ਵੀ ਤੁਹਾਡੇ?
ਨਹੀਂ, ਪਰ ਨਹੀਂ ਪਹੁੰਚਿਆ ਸਾਡੇ ਕੋਈ ਪਹੁੰਚਿਆ ਨਹੀਂ ਗਾ ਨਾ।
ਹੁਣ ਮੰਗ ਕੀ ਹੈ ਤੁਹਾਡੀ, ਸਰਕਾਰ ਤੋਂ ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਹੈ ਵੀ ਬਿਸਤਰੇ ਦਿੱਤੇ ਜਾਣ। ਹਾਂਜੀ, ਤੇ ਤੁਹਾਡਾ ਦਾਣਾ ਪੱਕਾ ਰੁੜ ਗਿਆ ਤੇ ਟਰੈਕਟਰ ਰੁੜ ਗਏ ਨੇ। ਬਹੁਤ ਮਾੜੀ ਹਾਲਤ ਹੈ ਸਾਡੀ। ਹਾਂਜੀ, ਬਹੁਤ ਮਾੜੀ ਹਾਲਤ ਤੇ ਡੰਗਰ ਰੁੜ ਗਏ।
ਹਾਂਜੀ, ਡੰਗਰ ਵੀ ਰੁੜੇ ਆ, ਟਰੈਕਟਰ ਵੀ ਰੁੜੇ ਆ, ਤੇ ਆਪਾਂ ਸਰਕਾਰ ਕੋਲੋਂ ਮਦਦ ਮੰਗਦੇ ਆ ਵੀ ਸਾਡੀ ਬਹੁਤੀ ਤੋਂ ਬਹੁਤੀ ਹੈਲਪ ਕੀਤੀ ਜਾਏ ਭਾਜੀ।
ਉੱਥੋਂ ਸਰ ਗਿੱਲਾਂ ਵਾਲੇ ਉੱਥੋਂ ਛੰਨਾ ਤੋਂ ਬੇੜੀ ਲਿਆ ਕੇ ਤੇ ਅਸੀਂ ਮੁਲਾਜ਼ਮ ਕੱਢ ਕੇ ਖੜੇ ਇੱਥੋਂ ਫੌਜ ਦੇ ਦੋ।
ਅੱਛਾ, ਮੁਲਾਜ਼ਮ ਤੁਸੀਂ ਅੜੇ ਖੜੇ?
ਹਾਂਜੀ, ਆਪ ਕੱਢ ਕੇ ਖੜੇ ਅਸੀਂ। ਚਾਰ ਫੌਜੀ ਕੱਢ ਕੇ ਖੜੇ ਆ ਇੱਥੇ, ਇੱਥੋਂ ਉਹ ਕੁੱਲੀਆਂ ਜੀ ਬੇੜੀ ਉੱਥੋਂ ਲੈ ਕੇ ਆਏ ਆ, ਉਹ ਬੇਦੀ ਛੰਨਾ ਜੀ।
ਹਾਂਜੀ।
ਜਹਾਜ਼ ਨੇ ਕਾਹਦੀ ਮਦਦ ਕਰਨੀ ਸੀ? ਚਾਰ
ਭਗਵੰਤ ਮਾਨ ਸਾਡੇ ਗਏ ਸੀ ਨਾ, ਉਹ ਕਹਿੰਦੇ ਕਿ ਜਹਾਜ਼ ਤੁਹਾਡੇ ਵਾਸਤੇ।
ਨਹੀਂ ਜੀ, ਇਹ ਚਾਰ ਜਵਾਨ ਰਾਤ ਰਹੇ ਨੇ ਇੱਥੇ ਤੇ ਹਾਕਾਂ ਮਾਰਦੇ ਰਹੇ ਨੇ, ਰੋਂਦੇ ਰਹੇ ਨੇ ਚਾਰ ਜਵਾਨ। ਫਿਰ ਫੌਜੇ ਫਿਰ ਦਿਨੇ ਚਾਰ ਪੰਜ ਰੋਂਦੇ ਹਨ ਬੁੱਢੇ ਬੁੱਢੇ ਵਿਚਾਰੇ। ਇਹਨਾਂ ਫਿਰ ਕਾਢੇ ਖੜੇ ਨੇ, ਉਹਨਾਂ ਹੈੱਡਕੁਆਟਰ ਭੇਜਤੇ ਨੇ ਵੀ ਨਿਕਲ ਜਾਓ ਪਰਾਂ। ਉਹਨਾਂ ਹੈੱਡਕੁਆਟਰ ਭੇਜਤੇ ਨੇ। ਕਰ ਕਰ ਮਿਹਨਤਾਂ, ਆਨੰਦਪੁਰ ਸੀਰਾ, ਆਨੰਦਪੁਰ ਸੀਰਾ ਕਾਈ ਵੱਢੀ ਏ, ਸਰਕੜਾ ਵੱਢਿਆ, ਲੈਂਟਰ ਪਾੜ ਗਏ ਨੇ, ਇਨਵਰਟਰ ਪਾੜ ਗਏ ਨੇ, ਦਿਹਾੜੀਆਂ ਕਰ ਕਰਕੇ। ਜੇ ਸਾਡੀ ਗੌਰਮੈਂਟ ਮਦਦ ਕਰ ਦੇਗੀ ਠੀਕ ਆ, ਸਾਡੇ ਕੋਠੇ ਨੇ ਬੂਦਾ ਮੰਦਾ ਹਾਲ ਏ, ਸਾਰਾ ਸਮਾਨ ਰੁੜ ਗਿਆ ਸਾਡੇ। ਮੇਰੇ 20 22 ਡੇਰੇ ਇੱਥੇ ਨੇ, ਵੇਖ ਲਓ ਜਾ ਕੇ ਮੌਕਾ, ਵੇਖੋ ਜਾ ਕੇ ਕੀ ਬਣਿਆ, ਆਪ ਹੀ ਵੇਖ ਲਓ ਮੌਕਾ।
ਦਿਖਾਈ ਦੇ ਰਿਹਾ ਜੀ, ਸਾਰਾ ਕੁਝ ਦਿਖਾਈ ਦੇ ਰਿਹਾ। ਮਾਤਾ, ਕਿਵੇਂ ਆ, ਕੁਝ ਬਚਾਅ ਹੋਇਆ?
ਮੇਰਾ ਸਭ ਕੁਝ ਰੁੜ ਗਿਆ। ਮੈਂ ਕੋਠੇ ਤੇ ਮੇਰਾ ਬਾਲ ਬੱਚਾ ਭੁੱਖਾ, ਮੈਂ ਬਹੁਤ ਮੁਸੀਬਤ ਮੈਨੂੰ ਪਈ ਏ। ਮੇਰਾ ਕੋਈ ਨਹੀਂ, ਸਾਡੇ ਡੇਰਿਆਂ ਦਾ ਕੋਈ ਮਸਲਾ ਹੱਲ ਕਰੋ, ਇਹਨਾਂ ਦਾ ਕੋਈ ਸੋਚੋ। ਸਾਡਾ ਤੇ ਕੱਖ ਰਹਿ ਨਹੀਂ ਗਿਆ। ਇੱਥੋਂ ਤੁਸੀਂ ਟੁੱਟੀ ਏ ਸਭ, ਸਾਡੇ ਬਿਸਤਰੇ, ਸਾਡੇ ਮੰਜੇ, ਸਾਡੇ ਜਿਹੜਾ ਆਟਾ ਥੋੜਾ ਬਹੁਤਾ ਉੱਤੇ ਰੱਖਿਆ, ਉਹ ਮੀਂਹ ਨਾਲ ਪਾਣੀ ਪੈ ਗਿਆ ਵਿੱਚ, ਉਹ ਗੁੱਜ ਗਿਆ। ਅਸੀਂ ਬੜੇ ਬਣੇ।
ਭਗਵੰਤ ਮਾਨ ਦੇ ਕੋਈ ਬੰਦੇ ਨਹੀਂ ਪਹੁੰਚੇ ਇੱਥੇ? ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਪਹੁੰਚਿਆ?
ਹਾਂ, ਬਹੁਤ ਜ਼ਿਆਦਾ।
ਕਹਿ ਨਹੀਂ ਸਰਕਾਰ ਦਾ ਬੰਦਾ ਕੋਈ ਪਹੁੰਚਿਆ।
ਅੱਛਾ।
ਸਰਕਾਰੀ ਬੰਦਾ ਕੋਈ ਪਹੁੰਚਿਆ ਇੱਥੇ ਅਜੇ ਤੱਕ?
ਨਹੀਂ ਪਹੁੰਚਿਆ, ਨਹੀਂ ਪਹੁੰਚਿਆ ਸਰਕਾਰ ਦਾ ਨਹੀਂ। ਇਹ ਸਾਨੂੰ ਵੇਖ ਕੋ ਬਾਬੇ ਦੇਣ ਡਏ ਨੇ, ਕੋ ਸ਼ਹਿਰੀਏ ਦੇਣ ਡਏ ਨੇ ਰਾਸ਼ਨ ਆ ਜਿਹੜਾ ਅਸੀਂ ਖਾਂਦੇ ਹਾਂ।
ਸਰਕਾਰੀ ਕੋਈ ਨਹੀਂ ਪਹੁੰਚਿਆ?
ਨਾ, ਸਰਕਾਰੀ ਕੋਈ ਨਹੀਂ ਪਹੁੰਚਿਆ। ਸਾਡੀ ਬਹੁਤ
ਮਾਨ ਸਾਹਿਬ ਜਾਂ ਡੀਸੀ ਸਾਹਿਬ ਅੰਮ੍ਰਿਤਸਰ ਸੁਣਦੇ ਹੋਣ ਤੇ ਇਹਨਾਂ ਵੀਰਾਂ ਦੀ ਸਾਰ ਲਿਓ ਆਣ ਕੇ, ਕਿਉਂਕਿ ਤੁਹਾਡੀਆਂ ਤਸਵੀਰਾਂ ਵਾਇਰਲ ਹੋਈਆਂ ਵਾ। ਡੀਸੀ ਸਾਹਿਬਾਨ, ਤੁਹਾਡੀਆਂ ਤਸਵੀਰਾਂ ਵਾਇਰਲ ਹੋਈਆਂ, ਤੁਸੀਂ ਸੋਹਣਾ ਕੰਮ ਕੀਤਾ ਇਲਾਕੇ ਦੇ ਵਿੱਚ। ਜਿਹਨੇ ਸੋਹਣਾ ਕੰਮ ਕੀਤਾ ਉਹਦੀ ਤਾਰੀਫ ਵੀ ਕਰਨੀ ਬਣਦੀ ਆ, ਪਰ ਕੇਵਲ ਪਾਣੀ 'ਚ ਫੋਟੋਆਂ ਖਿਚਾਉਣ ਤੱਕ ਸੀਮਿਤ ਨਾ ਹੋਈਏ ਅਸੀਂ। ਇਹ ਡੇਰੇ ਆ ਗਿੱਲਾਂ ਵਾਲੀ ਦੇ ਜੀ, ਗਿੱਲਾਂ ਵਾਲੀ ਦੇ ਡੇਰੇ ਆ, ਤਕਰੀਬਨ 20 ਤੋਂ ਵੱਧ ਘਰ ਆ। ਕਹਿੰਦੇ ਕਿ ਸਾਡੀ ਤੇ ਅਜੇ ਤੱਕ ਕੋਈ ਸਾਰ ਲੈਣ ਨਹੀਂ ਆਇਆ। ਉਹ ਗੱਡੀਆਂ ਖਲੋਤੀਆਂ ਜਿਨ੍ਹਾਂ ਤੇ ਨਿਸ਼ਾਨ ਸਾਹਿਬ ਲੱਗੇ, ਕਿ ਉਹ ਤਸਵੀਰ ਦਿਖਾਲ ਦਿਓ ਦੂਰੋਂ। ਇਹ ਕਹਿੰਦੇ ਆ ਕਿ ਬਾਬੇ ਆ ਗਏ ਆ, ਉਹ ਬਾਬੇ ਦਿਖਾਈ ਦੇ ਰਹੇ ਇਹਨਾਂ ਨੂੰ। ਹਾਂ, ਕਹਿੰਦੇ ਕਿ ਬਾਬੇ ਆ ਗਏ ਆ ਤੇ ਬਾਬੇ ਸਾਨੂੰ ਰਾਸ਼ਨ ਦੇ ਰਹੇ ਆ। ਕਹਿੰਦੇ ਸਰਕਾਰ ਕੋਈ ਨਹੀਂ ਪਹੁੰਚੀ, ਨੁਮਾਇੰਦਾ ਕੋਈ ਨਹੀਂ ਪਹੁੰਚਿਆ। ਉਹ ਝੰਡਾ ਜਿੱਥੇ ਦਿਖਾਈ ਦੇ ਜਾਂਦਾ ਨਾ, ਉਹਨੂੰ ਬਾਬਾ ਕਿਹਾ ਜਾਂਦਾ, ਕਿਉਂਕਿ ਸਾਡਾ ਨਿਸ਼ਾਨ ਸਾਹਿਬ ਦਾ ਝੰਡਾ ਵਾ ਤੇ ਸਾਡੇ ਬਾਬੇ ਨਾਨਕ ਨੇ ਸਾਨੂੰ ਗੁੜ੍ਹਤੀ, ਮੈਂ ਤੇ ਉਹ ਪਹਿਲਾਂ ਹੀ ਕਹਿ ਰਿਹਾ ਕਿ ਉਹੋ ਹੀ ਦਿੱਤੀ ਆ। ਸਾਡੀ ਨੌਜਵਾਨ ਪੀੜ੍ਹੀ ਪਿੰਡਾਂ 'ਚ ਪਹੁੰਚ ਰਹੀ ਆ, ਜਿੱਥੇ ਕੋਈ ਨਹੀਂ ਪਹੁੰਚ ਰਿਹਾ ਉੱਥੇ ਸਾਡੀ ਨੌਜਵਾਨ ਪੀੜ੍ਹੀ ਪਹੁੰਚ ਰਹੀ ਆ। ਸਰਕਾਰੀ ਨੁਮਾਇੰਦਾ ਅਜੇ ਤੱਕ ਨਹੀਂ ਪਹੁੰਚਿਆ। ਜਦੋਂ ਬਾਬਿਆਂ ਦੀ ਗੱਲ ਹੁੰਦੀ ਆ ਤੇ ਸਾਰਾ ਪਤਾ ਲੱਗ ਜਾਂਦਾ ਕਿ ਬਾਬੇ ਕੌਣ ਆ। ਉਹ ਨੌਜਵਾਨ ਆਪਣੇ ਨਿਸ਼ਾਨ ਸਾਹਿਬ ਲਾ ਕੇ ਅਗਲੇ ਪਾਸੇ ਗੱਡੀਆਂ ਤੇ ਆ ਜਾਂਦੇ ਆ ਤੇ ਉਹ ਬਾਬਿਆਂ ਦੇ ਰੂਪ ਦੇ ਵਿੱਚ ਦਿਖਾਈ ਦੇ ਰਹੇ ਇਹਨਾਂ ਨੂੰ ਇਸ ਟਾਈਮ ਦੇ ਉੱਤੇ। ਤੇ ਜਿਨ੍ਹਾਂ ਦੇ ਫਰਜ਼ ਸੀ, ਜਿਨ੍ਹਾਂ ਨੇ ਫਰਜ਼ ਪਛਾਣਨੇ ਸੀ, ਉਹ ਫੋਟੋਆਂ ਪਾਣੀ ਦੇ ਵਿੱਚ ਖਿਚਾ ਕੇ ਰੋਡ ਤੇ ਖਲੋਤੇ ਹੋਏ, ਉਹ ਸ਼ਾਇਦ ਉੱਥੋਂ ਵਾਪਸ ਚੱਲ ਜਾਂਦੇ ਆ। ਇਸ ਰੋਡ ਤੇ ਵੀ ਕਿਤੇ ਫੋਟੋਆਂ ਖਿਚਾਈਏ ਆਪਾਂ। ਇਸ ਟਾਈਮ ਜੋ ਹਾਲਾਤ ਆ, ਸਾਨੂੰ ਵੀ ਇੱਥੇ ਪਹੁੰਚਣਾ ਪਿਆ ਤੇ ਜਿੱਥੋਂ 2 ਕਿਲੋਮੀਟਰ ਦੂਰ ਤੁਸੀਂ ਵੇਖ ਸਕਦੇ ਹੋ ਕਿ ਜੁੱਤੀ ਅਸੀਂ ਵੀ ਨਹੀਂ ਪਾਈ। ਇਹ ਨੌਜਵਾਨਾਂ ਨੇ ਬੜੀ ਮੁਸ਼ਕਲ ਹਾਲਾਤਾਂ ਦੇ ਵਿੱਚ ਗੱਡੀਆਂ ਇੱਥੇ ਲੈ ਕੇ ਆਏ ਆ, ਮੋਟਰਸਾਈਕਲਾਂ ਤੇ ਇੱਥੇ ਪਹੁੰਚੇ ਆ। ਬੜੇ ਮੁਸ਼ਕਲ ਹਾਲਾਤ ਇਹਨਾਂ ਇਲਾਕਿਆਂ ਦੇ।
ਵੱਡੀਆਂ ਗੱਡੀਆਂ ਉੱਚੇ ਟਾਇਰਾਂ ਵਾਲੀਆਂ ਜ਼ਰੂਰ ਪਹੁੰਚ ਰਹੀਆਂ ਵਾ, ਛੋਟੀ ਗੱਡੀ ਨੂੰ ਮੁਸ਼ਕਲ ਆ। ਟਰੈਕਟਰ ਪਹੁੰਚ ਰਹੇ ਇੱਥੇ, ਮੋਟਰਸਾਈਕਲ ਰਾਹੀਂ ਸਫ਼ਰ ਹੋ ਕੇ ਇੱਥੇ ਪਹੁੰਚਿਆ ਜਾਂਦਾ ਵਾ। ਤੇ ਸਰਕਾਰ ਜੀ, ਕਿਤੇ ਇਹਨਾਂ ਵੱਲ ਵੀ ਧਿਆਨ ਦੇ ਦਿਓ। ਬਾਰ-ਬਾਰ ਉਹ ਰੌਲਾ ਪਾ ਰਹੇ ਲੋਕ ਕਿ ਸਰਕਾਰੀ ਨੁਮਾਇੰਦਾ ਅਜੇ ਤੱਕ ਨਹੀਂ ਪਹੁੰਚਿਆ ਸਾਡੇ ਕੋਲ। ਸ਼ਾਇਦ ਤੁਹਾਡੀਆਂ ਫੋਨ ਕਾਲ ਵਾਇਰਲ ਹੁੰਦੀਆਂ, ਕਦੀ ਕਿਸੇ ਗਾਇਕ ਨਾਲ ਹੋ ਰਹੀਆਂ ਵਾ, ਕਦੀ ਕਿਸੇ ਦਾ ਧੰਨਵਾਦ ਕਰਨ ਡਏ ਹੋ। ਡੀਸੀ ਸਾਹਿਬਾਨਾਂ ਨੂੰ ਹੁਕਮ ਕਰੋ, ਅਫਸਰਸ਼ਾਹੀ ਨੂੰ ਹੁਕਮ ਕਰੋ ਕਿ ਇਹਨਾਂ ਲੋਕਾਂ ਦਾ ਪਤਾ ਲੈਣ, ਤੇ ਜੇ ਹੜ੍ਹ 'ਚ ਰੁੜ ਜਾਂਦੇ ਤੇ ਸ਼ਾਇਦ ਬਹੁਤ ਵੱਡੇ ਨੁਕਸਾਨ ਹੋ ਜਾਂਦੇ। ਆਪਣਾ ਬਚਾਅ ਤੇ ਕਰ ਲਿਆ, ਕਹਿੰਦੇ ਕਿ ਮਾਲ ਡੰਗਰ ਬਹੁਤ ਰੁੜ ਗਿਆ ਇਹਨਾਂ ਦਾ। ਇੱਕ ਬੱਚੀ ਜਿਹੜੀ ਕਿ ਜਾਨੀ ਨੁਕਸਾਨ ਵੀ ਹੋਇਆ ਇਸ ਇਲਾਕੇ ਦਾ, ਇੱਕ ਬੱਚੀ ਹੜ੍ਹ ਦੇ ਵਿੱਚ ਰੁੜ ਗਈ ਆ, ਉਸ ਪਰਿਵਾਰ ਨੂੰ ਇੱਕ ਬੜਾ ਵੱਡਾ ਘਾਟਾ ਪਿਆ ਵਾ। ਸੁੱਤੇ ਨਾ ਰਹੀਏ, ਉੱਠੀਏ, ਗਰਾਊਂਡ ਤੇ ਆਈਏ ਤੇ ਇਹਨਾਂ ਲੋਕਾਂ ਦੀ ਸਾਰ ਲਈਏ। ਸਰਕਾਰ ਨੂੰ ਚਾਹੀਦਾ ਕਿ ਆਣ ਕੇ ਇਹਨਾਂ ਲੋਕਾਂ ਦਾ ਪਤਾ ਵੀ ਲੈਣ। ਭਗਵੰਤ ਮਾਨ ਜੀ, ਜੇ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੋਵੇ ਤੇ ਜ਼ਰੂਰ ਹੁਕਮ ਦਿਓ। ਤੁਸੀਂ ਅੱਜ ਬਿਮਾਰ ਹੋ, ਤੁਹਾਡੇ ਤੇ ਤੰਜ ਵੀ ਕੱਸੇ ਜਾ ਰਹੇ ਆ, ਪਰ ਤੁਹਾਡੀ ਜ਼ਿੰਮੇਵਾਰੀ ਵੀ ਆ ਕਿ ਤੁਸੀਂ ਪੰਜਾਬ ਨੂੰ ਸਾਂਭਣਾ। ਜੇ ਪੰਜਾਬ ਨੂੰ ਸਾਂਭਣ ਵੇਲੇ ਜੇ ਥੋੜ੍ਹਾ ਜਿਹਾ ਬੁਖਾਰ ਵੀ ਹੋ ਗਿਆ ਤੇ ਆ ਕੇ ਬਾਹਰ ਹੁਣ ਆਪਾਂ ਮੌਕਾ ਸੰਭਾਲੀਏ ਤੇ ਫਿਰ ਲੋਕਾਂ 'ਚ ਵਿਚਰੀਏ, ਪਤਾ ਲੱਗੇ ਕਿ ਇਹਨਾਂ ਲੋਕਾਂ ਦਾ ਦਰਦ ਕੀ ਆ। ਦਰਦ ਵੰਡਾਇਆਂ ਹੀ ਘਟਦਾ। ਜੇ ਨੌਜਵਾਨ ਪੀੜ੍ਹੀ ਸਾਡੀ ਦਰਦ ਵੰਡਾਉਣ ਵਾਸਤੇ ਤੁਰ ਰਹੀ ਆ, ਬਾਬੇ ਸਾਡੇ, ਸਾਡੀਆਂ ਸੰਸਥਾਵਾਂ ਤੁਰ ਰਹੀਆਂ, ਤੇ ਫਰਜ਼ ਸਰਕਾਰਾਂ ਦੇ ਵੀ ਆ ਕਿ ਆਓ ਗਰਾਊਂਡ ਲੈਵਲ ਤੇ ਆਣ ਕੇ ਇਹਨਾਂ ਲੋਕਾਂ ਦਾ ਪਤਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।